ਪੰਜਾਬ ਦੇ ਮੁੱਦਿਆਂ ਦੇ ਉੱਤੇ, ਪੰਜਾਬ ਦੇ ਇੰਟਰਸਟ ਦੇ ਉੱਤੇ ਹਮੇਸ਼ਾ ਧਿਆਨ ਰੱਖਿਆ ਔਰ ਇਸ ਕਰਕੇ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਭਾਵੇਂ ਉਹ ਰਸਤਾ ਖੋਲ੍ਹਣ ਦੀ ਹੋਵੇ ਏਸ਼ੀਆ ਨੂੰ, ਭਾਵੇਂ ਉਹ ਬੰਦੀ ਸਿੰਘਾਂ ਦੀ ਹੋਵੇ।
ਸਿੰਘ ਬਾਦਲ ਹੋਰਾਂ ਨੇ ਕਹੀ ਹੈ ਕਿ ਬਈ ਬੰਦੀ ਸਿੰਘਾਂ ਨੂੰ ਲੈ ਕੇ ਅਸੀਂ ਜਿਹੜੀ ਹੈਗੀ ਹੈ ਉਹ ਮੰਗ ਉਠਾਵਾਂਗੇ। ਪਹਿਲਾਂ ਵੀ ਜਿਹੜਾ ਹੈਗਾ ਇਹ ਗੱਲਾਂ ਚੱਲਦੀਆਂ ਰਹੀਆਂ।
ਕੁੱਕੀ ਗਿੱਲ ਹੋਰਾਂ ਦੀ ਗੱਲ ਕਰ ਲਈਏ ਅਸੀਂ, ਅਸੀਂ ਗੱਲ ਕਰ ਲਈਏ ਪ੍ਰੋਫੈਸਰ ਭੁੱਲਰ ਦੀ, ਅਸੀਂ ਗੱਲ ਕਰ ਲਈਏ ਸਤਨਾਮ ਸਿੰਘ ਹਾਈਜੈਕਰ ਦੀ ਪੌਂਟਾ ਸਾਹਿਬ ਵਾਲਿਆਂ ਦੀ, ਅਸੀਂ ਗੱਲ ਕਰ ਲਈਏ ਵਰਿਆਮ ਸਿੰਘ ਹੋਰਾਂ ਦੀ, ਇਹ ਕਿੰਨੇ ਕਰਵਾਏ ਸੀਗੇ? ਇਹ ਸਾਰੇ ਕੀਤੇ ਸੀ। ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿੱਥੇ ਮਿਸਯੂਜ਼ ਆਫ ਐਨ ਐਸ ਏ ਆਖਿਆ, ਉਹ ਕਿੱਥੇ ਲੱਗਿਆ ਐਨ ਐਸ ਏ? ਹੁਣ ਰੀਸੈਂਟ Amritpal ਜੀ ਤੇ ਲੱਗਾ।
ਕਿੰਨੀਆਂ ਸੀਟਾਂ ਤੁਹਾਡੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਆ ਜਾਣਗੀਆਂ?
ਅਕਾਲੀ ਦਲ ਇਸ ਵੇਲੇ ਸੀਟਾਂ ਦੀ ਲੜਾਈ ਨਹੀਂ ਲੜਦਾ ਪਿਆ, ਅਕਾਲੀ ਦਲ ਇਸ ਵੇਲੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਿਹਾ।
ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਮੈਨੀਫੈਸਟੋ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕਈ ਜਿਹੜੇ ਨੈਸ਼ਨਲ ਮੁੱਦੇ ਨੇ ਉਸ ਨੂੰ ਲੈ ਕੇ ਕਈ ਗੱਲਾਂ ਹੋਈਆਂ ਨੇ। ਉਸ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਚੋਣ ਮੈਨੀਫੈਸਟੋ ਨੈਸ਼ਨਲ ਮੁੱਦਿਆਂ ਦੇ ਉੱਤੇ ਆਲ ਓਵਰ ਰੱਖਿਆ ਗਿਆ ਹੈ, ਜਿਵੇਂ ਕਿ ਪੰਜਾਬ ਦੇ ਜੋ ਰਾਸਤੇ ਹੈਗੇ ਨੇ, ਟ੍ਰੇਡ ਦੇ ਰਾਸਤੇ ਨੇ ਜਾਂ ਫਿਰ ਦੂਸਰੇ ਰਾਸਤੇ ਨੇ, ਉਹਨਾਂ ਨੂੰ ਜਿਹੜਾ ਹੈਗਾ ਖੋਲ੍ਹਣ ਦੀ ਗੱਲ ਕਹੀ। ਉਸ ਤੋਂ ਬਾਅਦ ਹੋਰ ਕਈ ਮੁੱਦੇ ਨੇ। ਮੇਨਲੀ ਜਿਹੜਾ ਹੈਗਾ ਹੈ ਉਹ ਕਿਵੇਂ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਕਿਵੇਂ ਮਤਲਬ ਕਰਨ ਦੀ ਕੋਸ਼ਿਸ਼ ਕਰੇਗੀ ਅਤੇ ਇਹ ਰਾਸਤਾ ਕਿੰਨੀ ਜਲਦੀ ਜਿਹੜਾ ਹੈ ਉਹ ਖੁੱਲ੍ਹੇਗਾ?
ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਇੱਕ ਖੇਤਰੀ ਪਾਰਟੀ ਹੈ, ਪੰਜਾਬ ਨੂੰ ਪੰਜਾਬ ਦੀ ਦੇ ਵਿੱਚ ਉਹਨਾਂ ਦੀ ਜੜ੍ਹ ਹੈਗੀ ਹੈ। ਮੈਂ ਇਹ ਸਮਝਦਾ ਵਾਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਪੰਜਾਬ ਦੇ ਮੁੱਦਿਆਂ ਦੇ ਉੱਤੇ, ਪੰਜਾਬ ਦੇ ਇੰਟਰਸਟ ਦੇ ਉੱਤੇ ਹਮੇਸ਼ਾ ਧਿਆਨ ਰੱਖਿਆ ਔਰ ਇਸ ਕਰਕੇ ਜਿਹੜੀਆਂ ਗੱਲਾਂ ਕੀਤੀਆਂ ਗਈਆਂ, ਭਾਵੇਂ ਉਹ ਰਸਤਾ ਖੋਲ੍ਹਣ ਦੀ ਹੋਵੇ ਏਸ਼ੀਆ ਨੂੰ, ਭਾਵੇਂ ਉਹ ਬੰਦੀ ਸਿੰਘਾਂ ਦੀ ਹੋਵੇ, ਭਾਵੇਂ ਉਹ ਧਾਰਮਿਕ ਏਕਤਾ ਦੀ ਗੱਲ ਹੋ ਜਾਣ, ਪਾਣੀਆਂ ਦੀ ਗੱਲ ਹੋ ਜਾਵੇ, ਲੈਂਡ ਰਿਫਾਰਮਸ ਹੋ ਜਾਣ, ਇਹ ਸਾਰੀਆਂ ਗੱਲਾਂ ਪੰਜਾਬ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਕੀਤੀਆਂ ਨੇ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਵਾਪਸ ਜਿਹੜਾ ਗ੍ਰਾਫ ਉਹ ਵੱਧ ਰਿਹਾ ਲੋਕਾਂ ਦੇ ਵਿੱਚ ਔਰ ਸਰਦਾਰ ਸੁਖਬੀਰ ਸਿੰਘ ਵੀ ਹੁਣ ਕਲੈਰਿਟੀ ਦੇ ਨਾਲ ਪੰਜਾਬ ਦੇ ਮੁੱਦਿਆਂ ਦੇ ਉੱਤੇ ਪਹਿਰਾ ਦੇ ਰਹੇ ਨੇ।
ਅੱਛਾ, ਇੱਕ ਗੱਲ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਹੀ ਹੈ ਕਿ ਬਈ ਬੰਦੀ ਸਿੰਘਾਂ ਨੂੰ ਲੈ ਕੇ ਅਸੀਂ ਜਿਹੜੀ ਹੈਗੀ ਹੈ ਉਹ ਮੰਗ ਉਠਾਵਾਂਗੇ। ਪਹਿਲਾਂ ਵੀ ਜਿਹੜਾ ਹੈਗਾ ਇਹ ਗੱਲਾਂ ਚੱਲਦੀਆਂ ਰਹੀਆਂ, ਪਰ ਭਾਈ Amritpal ਸਿੰਘ ਹੋਰਾਂ ਦੇ ਮਾਤਾ ਹੋਰੀ ਕਹਿੰਦੇ ਨੇ ਕਿ ਇਹ ਕਿਹੜੇ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ। ਹਾਲਾਂਕਿ ਉਹ ਬੰਦੀ ਸਿੰਘਾਂ ਦੀ ਗੱਲ ਕਰਦੇ ਨੇ ਜਿਨ੍ਹਾਂ ਨੂੰ ਹਜੇ ਤੱਕ ਇਹਨਾਂ ਦੀ ਸਰਕਾਰ ਸੈਂਟਰ ਦੇ ਵੀ ਨਾਲ ਰਹੀ, ਇੰਨਾ ਗੱਠਜੋੜ ਰਿਹਾ, ਇੰਨੀ ਉਹਨਾਂ ਦੇ ਨਾਲ ਗੱਲਬਾਤ ਰਹੀ, ਹਾਲੇ ਤੱਕ ਕਿਉਂ ਨਹੀਂ ਛਡਾ ਪਏ ਜੇ ਇਹ ਗੱਲਬਾਤ ਕਰਦੇ ਨੇ?
ਮੈਂ ਸਮਝਦਾ ਕਿ ਦਿੱਲੀ ਗੁਰਦੁਆਰਾ ਕਮੇਟੀ ਦਾ ਮੈਂ ਪ੍ਰਧਾਨ ਰਿਹਾ ਸੀ, ਅਕਾਲੀ ਦਲ ਦਾ ਪ੍ਰਧਾਨ ਦਿੱਲੀ ਦਾ ਸੀਗਾ। ਕੁੱਕੀ ਗਿੱਲ ਹੋਰਾਂ ਦੀ ਗੱਲ ਕਰ ਲਈਏ ਅਸੀਂ, ਅਸੀਂ ਗੱਲ ਕਰ ਲਈਏ ਪ੍ਰੋਫੈਸਰ ਭੁੱਲਰ ਦੀ, ਅਸੀਂ ਗੱਲ ਕਰ ਲਈਏ ਸਤਨਾਮ ਸਿੰਘ ਹਾਈਜੈਕਰ ਦੀ ਪੌਂਟਾ ਸਾਹਿਬ ਵਾਲਿਆਂ ਦੀ, ਅਸੀਂ ਗੱਲ ਕਰ ਲਈਏ ਵਰਿਆਮ ਸਿੰਘ ਹੋਰਾਂ ਦੀ, ਇਹ ਕਿੰਨੇ ਕਰਵਾਏ ਸੀਗੇ? ਇਹ ਸਾਰੇ ਕੀਤੇ ਸੀ। ਅੱਜ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿੱਥੇ ਮਿਸਯੂਜ਼ ਆਫ ਐਨ ਐਸ ਏ ਆਖਿਆ, ਉਹ ਕਿੱਥੇ ਲੱਗਿਆ ਐਨ ਐਸ ਏ? ਹੁਣ ਰੀਸੈਂਟ Amritpal ਜੀ ਤੇ ਲੱਗਾ। ਮੈਂ ਸਮਝਦਾ ਵਾਂ ਕਿ ਮੈਂ ਉਹਨਾਂ ਦੀ ਮਾਤਾ ਜੀ ਦੇ ਗੱਲ ਦੇ ਉੱਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਅਕਾਲੀ ਦਲ ਜਿਹੜਾ ਉਹ ਇਹ ਨਹੀਂ ਦੇਖਦਾ ਕਿ ਕੋਈ ਅਕਾਲੀ ਦਲ ਨਾਲ ਸੰਬੰਧਿਤ ਹੈ ਤੇ ਉਹਦੇ ਵਾਸਤੇ ਲੜਾਈ ਲੜਨੀ ਹੈ। ਜਿੰਨੇ ਵੀ ਵਾਸਤੇ ਲੜਾਈ ਲੜੀ, ਤੁਸੀਂ ਹਵਾਰਾ ਸਾਹਿਬ ਨੂੰ ਪੁੱਛੋ ਕਿ ਉਹਨਾਂ ਦਾ ਜੇਲ੍ਹ ਦੇ ਅਖਤਿਆਰ ਜਿਹੜੇ ਬੰਦ ਕੀਤੇ ਸੀ, ਉਹ ਕੇਸ ਕਿਹਨੇ ਲੜਿਆ ਸੀਗਾ? ਮੈਂ ਐਜ਼ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਹੋ ਕੇ ਹਵਾਰਾ ਸਾਹਿਬ ਨੂੰ ਅਖਤਿਆਰ ਦਵਾਏ ਤਿਹਾੜ ਜੇਲ੍ਹ 'ਚ। ਮੈਂ ਸਮਝਦਾ ਵਾਂ, ਤੁਸੀਂ ਲਾਹੌਰੀਆ ਸਾਹਿਬ ਨਾਲ ਗੱਲ ਕਰੋ। ਸੋ ਇਸ ਕਰਕੇ ਇਹ ਸਿਆਸੀ ਮਾਹੌਲ ਹੈ, ਜੋ ਮਰਜ਼ੀ ਕੋਈ ਵੀ ਕੁਝ ਕਹਿ ਸਕਦੇ ਨੇ, ਪਰ ਮੈਂ ਉਹਨਾਂ ਦੀ ਮਾਤਾ ਦੀ ਇੱਜ਼ਤ ਕਰਦਾ, ਮੈਂ ਉਸ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਂ ਆਪਣੀ ਪਰਫਾਰਮੈਂਸ ਦੱਸੀ, ਅਸੀਂ ਜਿੰਨਾ ਜਿਨ੍ਹਾਂ ਨੂੰ ਛੁਡਾਇਆ ਸੀ।
What do you think, ਕਿੰਨੀਆਂ ਸੀਟਾਂ ਤੁਹਾਡੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਆ ਜਾਣਗੀਆਂ? ਤੇਰਾਂ ਸੀਟਾਂ ਦੇ ਉੱਤੇ ਲੜਾਈ ਹੈਗੀ ਹੈ ਤੇ ਤੁਹਾਨੂੰ ਕੀ ਲੱਗਦਾ ਕਿੰਨੀਆਂ ਸੀਟਾਂ ਅ, ਜਿਹੜੀਆਂ ਨੇ ਉਹ ਸ਼੍ਰੋਮਣੀ ਅਕਾਲੀ ਦਲ
ਅਕਾਲੀ ਦਲ ਇਸ ਵੇਲੇ ਸੀਟਾਂ ਦੀ ਲੜਾਈ ਨਹੀਂ ਲੜਦਾ ਪਿਆ, ਅਕਾਲੀ ਦਲ ਇਸ ਵੇਲੇ ਪੰਜਾਬ ਦੇ ਮੁੱਦਿਆਂ ਦੀ ਲੜਾਈ ਲੜ ਰਿਹਾ। ਜੇ ਸੀਟਾਂ ਜਿੱਤਣੀਆਂ ਹੁੰਦੀਆਂ ਤੇ ਸ਼ਾਇਦ ਸਮਝੌਤਾ ਬੀਜੇਪੀ ਨਾਲ ਹੋ ਜਾਂਦਾ। ਇਸ ਵੇਲੇ ਪੋਲੀਟੀਕਲ ਐਂਗਲ ਤੋਂ ਨਹੀਂ ਦੇਖਿਆ ਜਾ ਰਿਹਾ, ਪੰਜਾਬ ਦੇ ਮੁੱਦਿਆਂ ਤੋਂ ਦੇਖਿਆ ਜਾ ਰਿਹਾ। ਪੰਜਾਬ ਦੀ ਜੜ੍ਹ ਦੇ ਵਿੱਚ ਅਕਾਲੀ ਦਲ ਜਿਹੜਾ ਉਹ ਵਾਪਸ ਜਿਸ ਤਰੀਕੇ ਨਾਲ ਸੀ ਉਸ ਤਰੀਕੇ ਨਾਲ ਖੜਾ ਹੋਣਾ ਚਾਹ ਰਿਹਾ ਔਰ ਅੱਛੀਆਂ ਸੀਟਾਂ ਲੈ ਕੇ ਜਾਏਗਾ।
ਤੇ ਤੁਹਾਡੇ ਹੀ ਉਮੀਦਵਾਰ ਕਈ ਨੇ ਕਹਿੰਦੇ ਪਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਇੰਨੀ ਡਿੱਗ ਚੁੱਕੀ ਹੈ ਕਿ ਉਸਦੇ ਕੋਲ ਪਾਰਟੀ ਫੰਡ ਨਹੀਂ ਹੈਗਾ ਹੈ, ਕਿਸੇ ਨੂੰ ਤਰੀਕੇ ਕਿਸੇ ਵੀ ਤਰੀਕੇ ਦਾ ਪਾਰਟੀ ਫੰਡ ਨਹੀਂ ਮਿਲ ਰਿਹਾ, ਜਿਸ ਕਾਰਨ ਨਾ ਤਾਂ ਚੋਣ ਪ੍ਰਚਾਰ ਹੋ ਰਿਹਾ ਤੇ ਨਾ ਹੀ ਚੋਣਾਂ ਦੇ ਵਿੱਚ ਸੀਟਾਂ ਜਿੱਤਣ ਦੀ ਜਿਹੜੀ ਉਹ ਸ਼ਮਤਾ ਵਧੀ।
ਮੈਂ ਸਮਝਦਾ ਵਾਂ ਕਿ ਇਹ ਇਸ਼ੂ ਜਿਹੜਾ ਇਹ ਮੈਂ ਨਹੀਂ ਐਡਰੈਸ ਕਰ ਸਕਦਾ, ਇਹ ਤੇ ਪਾਰਟੀ ਦੀ ਹਾਈ ਕਮਾਂਡ ਕਰੇਗੀ। ਲੇਕਿਨ ਹਾਂ, ਜਿਹੜੇ ਉਹ ਉਹ ਕੀ ਹੁੰਦੇ ਨੇ, ਉਹ ਜਿਹੜੇ ਬੌਂਡਸ ਵੇਚੇ ਸੀਗੇ, ਉਹ ਮੇਰੇ ਖਿਆਲ ਉਹਦਾ ਹਿਸਾਬ ਦੇਖ ਲਓ, ਫੰਡ ਤੇ ਉਹਨਾਂ ਕੋਲ ਆ ਕਿ ਜਿਨ੍ਹਾਂ ਨੇ ਆਰਮ ਟਵਿਸਟ ਕਰਕੇ ਲੋਕਾਂ ਕੋਲੋਂ ਪੈਸੇ ਲਏ ਨੇ। ਈਡੀ ਜਾਂਦੀ ਹੈ ਤੇ ਸਵੇਰ ਨੂੰ ਉੱਥੇ ਕਰੋੜਾਂ ਰੁਪਏ ਦਿੱਤਾ ਜਾਂਦਾ, ਅਗਲੇ ਦਿਨ ਉਹਨੂੰ ਕਲੀਨ ਚਿੱਟ ਮਿਲ ਜਾਂਦੀ ਹੈ। ਸੋ ਇਹ ਪਾਰਟੀ ਦੀ ਹਾਈ ਕਮਾਂਡ ਇਸ ਦਾ ਜਵਾਬ ਦੇਗੀ।
ਆਖਰੀ ਸਵਾਲ ਹੈ ਮੇਰਾ, ਪੰਜਾਬ ਦੇ ਅਤੇ ਭਾਰਤ ਦੇ ਕਈ ਗੁਰਦੁਆਰਾ ਸਾਹਿਬ ਨੇ ਜਿਨ੍ਹਾਂ ਦੇ ਉੱਤੇ ਆਰ ਐਸ ਐਸ ਵੱਲੋਂ ਜਿਹੜਾ ਹੈਗਾ ਉਹ ਲੀਗਲ ਕਹਿ ਲਓ ਜਾਂ ਫਿਰ ਅਨਲੀਗਲ ਤਰੀਕੇ ਦੇ ਨਾਲ ਕਬਜ਼ਾ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਇਸ ਨੂੰ ਕਿਵੇਂ ਛਡਾਉਣ ਦੀ ਕੋਸ਼ਿਸ਼ ਕਰੇਗੀ ਅਤੇ ਪਹਿਲਾਂ ਵੀ ਜਦੋਂ ਤੁਹਾਡੀ ਸੈਂਟਰ ਦੇ ਨਾਲ ਜਦੋਂ ਗੱਠਜੋੜ ਰਿਹਾ ਜਾਂ ਫਿਰ ਉਹਨਾਂ ਦੇ ਨਾਲ ਜਦੋਂ ਵਾਰਤਾਲਾਪ ਹੁੰਦੀਆਂ ਰਹੀਆਂ, ਉਦੋਂ ਇਹ ਮੁੱਦੇ ਕਿਉਂ ਨਹੀਂ ਚੱਕੇ ਗਏ, ਹੁਣ ਹੀ ਇਹ ਮੁੱਦੇ ਕਿਉਂ ਚੱਕੇ ਜਾ ਰਹੇ ਨੇ?
ਇਹ ਉਦੋਂ ਵੀ ਚੱਕੇ ਗਏ ਸੀਗੇ। ਪਟਨਾ ਸਾਹਿਬ ਦੀ ਕਮੇਟੀ ਸੈਂਟਰ ਕਰਨ ਜਾ ਰਹੀ ਸੀ, ਉਸ ਨੂੰ ਰੋਕ ਦਿੱਤਾ ਗਿਆ ਸੀਗਾ। ਉੱਨੀ ਸੌ ਸੱਤਰ ਚ ਇੰਦਰਾ ਗਾਂਧੀ ਨੇ ਦਿੱਲੀ ਗੁਰਦੁਆਰਿਆਂ ਤੇ ਕਬਜ਼ੇ ਕਰਕੇ ਸਰਕਾਰੀ ਬੋਰਡ ਬਣਾ ਦਿੱਤਾ ਸੀ। ਸੱਤਰ ਤੋਂ ਲੈ ਕੇ ਪਝੱਤਰ ਤੱਕ ਰਿਹਾ ਸੀ ਉਹ ਮੋਰਚਾ ਅਕਾਲੀ ਦਲ ਨੇ ਲਾਇਆ ਸੀ, ਉਦੋਂ ਮੇਰੇ ਫਾਦਰ ਪ੍ਰਧਾਨ ਸੀਗੇ। ਔਰ ਪੰਜਾਂ ਸਾਲਾਂ ਬਾਅਦ ਸੈਂਟਰ ਨੂੰ ਵਾਪਸ ਲੈਣਾ ਪਿਆ। ਦਿੱਲੀ ਸਿੱਖ ਗੁਰਦੁਆਰਾ ਐਕਟ ਬਣਿਆ ਉੱਨੀ ਸੌ ਇਕਹੱਤਰ, ਜਿਹਦੀਆਂ ਅਸੀਂ ਇਲੈਕਸ਼ਨਾਂ ਲੜਦੇ ਹਾਂ। ਅਕਾਲੀ ਦਲ ਸਕਸ਼ਮ ਹੈ, ਛੁਡਵਾਏਗਾ।
ਪੰਜਾਬ ਦਾ ਪਾਣੀ ਅਤੇ ਜੋ ਇੱਕ ਗੱਲ ਕਹੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਜੋ ਖੇਤੀਬਾੜੀ ਅ, ਦੂਸਰੇ ਸੂਬੇ ਦੇ ਲੋਕ ਆ ਕੇ ਕਰਦੇ ਨੇ, ਜੇਕਰ ਤੁਹਾਡੀ ਸਰਕਾਰ ਆਉਂਦੀ ਹੈ ਤੇ ਉਹਨਾਂ ਨੂੰ ਤੁਸੀਂ ਬੰਦ ਕਰੋਗੇ, how it's possible?
ਮੈਂ ਸਮਝਦਾ ਕਿ ਜੇ ਦੂਜੇ ਸੂਬਿਆਂ ਨੇ ਆਪਣਾ ਕਾਨੂੰਨ ਬਣਾਇਆ ਤੇ ਫਿਰ ਜਿਵੇਂ ਉਹਨਾਂ ਦੇ ਵਿੱਚ ਕਾਨੂੰਨ ਹੈਗਾ ਉਹ ਸਾਡੇ 'ਚ ਵੀ ਹੋਣਾ ਚਾਹੀਦਾ।
Centre ਕਰਨ ਦਾ ਵੀ ਸੈਂਟਰ ਕਰਨ ਦਾ ਵੀ ਕੀ ਹੈ ਸਾਰਾ?
ਹਾਂਜੀ, ਮੈਂ ਸਮਝਦਾ ਵਾਂ ਕਿ ਇਹ ਤਾਂ ਟੈਕਨੀਕਲ ਗੱਲ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਉਹਦਾ ਰਸਤਾ ਕੱਢਣਗੇ।
ਠੀਕ, ਸ਼ੁਕਰੀਆ। ਤਾਂ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਲੀਡਰ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਪੰਜਾਬ ਦੇ ਵਿੱਚ ਅ, ਇਸ ਵਕਤ ਲਗਾਤਾਰ ਸੀਟਾਂ ਨੂੰ ਲੈ ਕੇ ਲੜਾਈ ਜਿਹੜੀ ਹੈ ਉਹ ਚੱਲ ਰਹੀ ਹੈਗੀ ਹੈ, ਅ, ਪਰ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਅਸੀਂ ਸੀਟਾਂ ਦੇ ਲਈ ਲੜਾਈ ਨਹੀਂ ਲੜ ਰਹੇ ਹਾਂ, ਪੰਜਾਬ ਦੇ ਲਈ ਲੜ ਰਹੇ ਹਾਂ ਤੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਉਹ ਇਸ ਵਕਤ ਚੋਣ ਮੈਦਾਨ ਦੇ ਵਿੱਚ ਖੜ੍ਹੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.